ਹੋਰ ਨਹੀਂ ਕੁਝ ਫੱਬਦਾ, ਹੋਰ ਨਹੀਂ ਕੁਝ ਫੱਬਦਾ।
ਕਲਗੀਧਰ ਨੇ ਵਾਰ ਸਰਬੰਸ ਸਾਰਾ ਦਿੱਤੀਆਂ ਸਾਨੂੰ ਜੋ ਏ ਸਰਦਾਰੀਆਂ ਨੇ। ਉਬਾਲੇ ਦੇਗਾਂ 'ਚ ਤੇ ਲੁਹਾਏ ਖੋਪੜ, ਸਾਡੇ ਸਿਰ ਵਿੱਚ ਫਿਰੀਆਂ ਆਰੀਆਂ ਨੇ। ਸਾਡਾ ਜਨਮ ਹੀ ਮੌਤ ਤੋਂ ਸ਼ੁਰੂ ਹੁੰਦਾ, ਸਾਨੂੰ ਚੜ੍ਹੀਆਂ ਨਾਮ ਖੁਮਾਰੀਆਂ ਨੇ। ਹੁੰਦੀ ਗੱਲ ਰਹਿਣੀ ਸਦਾ ਹੀ ਦਿਲ ਜੋਧ ਸਿੰਘਾ, ਜਿਨ੍ਹਾਂ ਸਿੰਘਾਂ ਨੇ ਜੋ ਮੱਲਾਂ ਮਾਰੀਆਂ ਨੇ, ਜਿਨ੍ਹਾਂ ਸਿੰਘਾਂ ਨੇ ਜੋ ਮੱਲਾਂ ਮਾਰੀਆਂ ਨੇ।
ਪਟਨੇ ਦੀ ਧਰਤੀ ਨੂੰ ਜਿਸ ਨੇ ਭਾਗ ਆਣ ਕੇ ਲਾਇਆ, ਇਹ ਰੂਪ ਹੈ ਅੱਲਾ ਦਾ, ਪਾ ਕੇ ਭੀਖਮ ਸ਼ਾਹ ਫਰਮਾਇਆ।
ਖੁਸ਼ ਦਾਦੀ ਨਾਨਕੀ ਜੀ ਜਾਵੇ ਪੋਤੇ ਤੋਂ ਬਲਿਹਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਪਟਨੇ ਦੇ ਪੀਰਾਂ ਨੂੰ ਇਸ ਨੇ ਜਦ ਮਸ਼ਕਰੀਆਂ ਕਰੀਆਂ, ਦੁਨੀਆ ਤੇ ਘੁੰਮ ਗਈਆਂ ਗੱਲਾਂ ਇਹਦੀਆਂ ਖਰੀਆਂ ਖਰੀਆਂ।
ਮਿੰਟਾਂ ਵਿੱਚ ਪੁੱਜਦੀ ਸੀ
ਜਿਸ ਦੀ ਸਿਖਰੀ ਸੋਚ ਉਡਾਰੀ,
ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ, ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਸ਼ਿਵ ਦੱਤ ਨੇ ਆਖਿਆ ਜਾ ਬਣ ਕੇ ਰੂਪ ਕ੍ਰਿਸ਼ਨ ਦਾ ਆਵੋ, ਫਿਰ ਬਾਲਾ ਪ੍ਰੀਤਮ ਜੀ ਮੈਨੂੰ ਆ ਕੇ ਦਰਸ ਦਿਖਾਓ।
ਉਹ ਫੜ ਕੇ ਮੋਢਿਆਂ ਤੋਂ ਗੁਰਾਂ ਨੇ ਆਵਾਜ਼ ਪੰਡਤ ਨੂੰ ਮਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਜਦ ਰਾਣੀ ਮੈਣੀ ਨੇ ਤੜਕੇ ਅੱਖੇ ਪੂਰੀਆਂ ਛੋਲੇ, ਗੱਲ ਦਿਲ ਦੀ ਝੱਟ ਬੁਝੀ, ਪਹੁੰਚੇ ਜਾ ਰਾਣੀ ਦੇ ਕੋਲੇ।
ਮਾਤਾ ਜੀ ਆ ਗਿਆ ਮੈਂ, ਮਨ ਨੂੰ ਮੋਹਦੀ ਸੂਰਤ ਪਿਆਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਜਦ ਮੂਹਰੇ ਸੇ ਰੱਖ ਕੇ ਜਗਤ ਸੇਠ ਕਰੀ ਅਰਜ਼ੋਈ, ਕਿਹਾ ਤਾਰੋ ਗੋਬਿੰਦ ਜੀ, ਮੇਰੀ ਹੋਰ ਠਾਰ ਨੀ ਕੋਈ।
ਵਰ ਦਿੱਤੇ ਸੇ ਫੜ ਕੇ ਗੁਰਾਂ ਨੇ ਬਾਤ ਸਮਝ ਕੇ ਸਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਪਟਨੇ ਤੋਂ ਅਨੰਦਪੁਰ ਨੂੰ ਤੁਰ ਪਏ ਹੁਕਮ ਪਿਤਾ ਦਾ ਪਾ ਕੇ, ਲੱਖਾਂ ਨੂੰ ਦਰਸ਼ਨ ਦੇ ਪਹੁੰਚੇ ਜਾ ਲਖਨੌਰ ਚ ਜਾ ਕੇ।
ਆਰਫ ਸ਼ਾਹ ਫੱਕਰ ਨੂੰ ਗੁਰਾਂ ਨੇ ਰਮਜ਼ ਦਿਲੋਂ ਰੱਖ ਮਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਕੀ ਪੀਰ ਜੀ ਲੱਭਾ ਨਹੀਂ, ਜਿਸ ਨੂੰ ਲੱਭ ਰਹੇ ਹੋ ਚਿਰ ਦੇ, ਹੱਥ ਆਇਆ ਅਜੇ ਨਹੀਂ, ਜਿਸ ਦੇ ਮਗਰ ਕਦੋਂ ਦੇ ਫਿਰਦੇ।
ਹੋ ਪੀਰ ਨਿਹਾਲ ਗਿਆ, ਹੋ ਹੈਰਾਨ ਗਏ ਨਰ ਨਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਗਿਆ ਹੁਕਮ ਜਾ ਬਾਪੂ ਦਾ, ਇੱਥੋਂ ਚੱਲੇ ਅਨੰਦਪੁਰ ਆਏ, ਸਤਿਗੁਰ ਦੇ ਚਰਨਾਂ ਨੂੰ ਮਾਤਾ ਗੁਜਰੀ ਨੇ ਹੱਥ ਲਾਏ।
ਪੁੱਤ ਜਿਸ ਦਾ ਖੇਡੇਗਾ, ਸਾਰੀ ਜੱਗ ਤੋਂ ਖੇਡ ਨਿਆਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ। ਕਲਗੀਧਰ ਪ੍ਰੀਤਮ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ।
ਐਸੀਆਂ ਮਹਾਨ ਬਖਸ਼ਿਸ਼ਾਂ ਦੇ ਮਾਲਕ, ਕਰਨ ਕਾਰਨ ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਸਾਗਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੇ ਮੁਕੱਦਸ ਸਾਹਿਬ ਦੀ ਬਾਰਗਾਹ ਦੇ ਅੰਦਰ ਸਜ ਮਿਲ ਜੁਲ ਮਿਲ ਕਰ ਬੈਠੇ ਹੋ, ਜੋ ਆਪ ਜੀ ਗੁਰੂ ਦਾ ਸਰਵਣ ਕਰ ਰਹੇ ਹੋ। ਤੇ ਹੁਣ ਮੈਂ ਆਪਣੇ ਮਜ਼ਮੂਨ ਵੱਲ ਅਗਾਂਹ ਵਧਾਂ ਤੇ ਕੁਝ ਕਹਿਣ ਤੋਂ ਪਹਿਲਾਂ ਕਰੋ ਕਿਰਪਾ, ਹੱਥ ਜੋੜ ਕੇ ਸੀਸ ਨਵਾਊਂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਫਤਿਹ ਦਾ ਜਵਾਬ ਫਤਿਹ ਵਿੱਚ ਦਿੰਦੇ ਹੋਏ ਆਖੋ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਮਹਾਰਾਜ ਜੀ ਨੇ ਇੱਕ ਨਿਵੇਕਲੇ ਧਰਮ ਦੀ ਬੁਨਿਆਦ ਰੱਖੀ ਤੇ ਗੁਰੂ ਨਾਨਕ ਸਾਹਿਬ ਦੇ ਅਗਵਾਈਆਂ ਨੂੰ, ਗੁਰੂ ਨਾਨਕ ਸਾਹਿਬ ਦੇ ਪੈਰੋਕਾਰਾਂ ਨੂੰ ਅਸੀਂ ਅਦਬ ਦੇ ਨਾਲ ਕਹਿੰਦੇ ਆ ਜੀ ਸਿੱਖ। ਤੇ ਸਮਾਂ ਆਪਣੀ ਚਾਲ ਚੱਲਦਾ ਚੱਲਦਾ ਸਮਾਂ ਆ ਗਿਆ ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ, ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਸਮਾਂ ਆ ਗਿਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ, ਦਸਵੇਂ ਮਹਾਰਾਜ ਜੀ ਦਾ ਸਮਾਂ ਆ ਗਿਆ। ਬਾਲਾ ਪ੍ਰੀਤਮ ਚੋਜੀ ਪਿਆਰੇ, ਰਹਿਮਤਾਂ ਦੇ ਸਾਗਰ, ਦਿਆਲਤਾ ਦੇ ਮੁਜੱਸਮੇ, ਵੀਰ ਰਸੀ ਦੀ ਹੱਦ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਮਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਨਮ ਜਿਹੜਾ ਹੋਇਆ ਉਹ ਪਟਨੇ ਸਾਹਿਬ ਵਿਖੇ ਮਾਤਾ ਗੁਜਰੀ ਦੇ ਕੁੱਖੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਵਿਖੇ ਪੋਹ ਦੀ ਸੱਤਵੀਂ 23 ਪੋਹ 1723 ਵਿਕਰਮੀ ਤੇ ਅੰਗਰੇਜ਼ੀ ਮਹੀਨੇ ਦੇ ਹਿਸਾਬ ਨਾਲ 22 ਦਸੰਬਰ 1666। ਇਹ ਤਰੀਕਾਂ ਜਿਹੜੀਆਂ ਇਹ ਢਾਡੀ ਸੋਹਣ ਸਿੰਘ ਜੀ ਸੀਤਲ, ਪ੍ਰਿੰਸੀਪਲ ਸਤਵੀਰ ਸਿੰਘ ਜੀ, ਪ੍ਰੋਫੈਸਰ ਸਾਹਿਬ ਸਿੰਘ ਜੀ, ਉਹਨਾਂ ਦੀਆਂ ਕਿਤਾਬਾਂ ਦੇ ਮੁਤਾਬਕ ਆ। ਤੇ ਹੁਣ ਸਤਿਗੁਰੂ ਮਹਾਰਾਜ ਦਾ ਜਨਮ ਹੋਇਆ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਏਦਾਂ ਜਨਮ ਹੋਇਆ ਤੇ ਸਾਰੇ ਪਟਨੇ ਸ਼ਹਿਰ ਵਿੱਚ ਖੁਸ਼ੀ ਵਿੱਚ ਝੂਮ ਉੱਠਿਆ, ਸਾਰੀ ਕਾਇਨਾਤ ਖੁਸ਼ੀ ਵਿੱਚ ਝੂਮ ਉੱਠੀ, ਸਾਰਾ ਪਟਨਾ ਸ਼ਹਿਰ ਖੁਸ਼ੀ ਵਿੱਚ ਦੌੜਿਆ, ਖੁਸ਼ੀ ਵਿੱਚ ਦੌੜਿਆ। ਤੇ ਹੁਣ ਸਾਰੀ ਕਾਇਨਾਤ ਕਿਵੇਂ ਖੁਸ਼ੀ ਮਨਾ ਰਹੀ ਆ, ਕਿਵੇਂ ਜੋ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਵੇਲੇ ਜੈ ਜੈਕਾਰਾਂ ਹੋ ਰਹੀਆਂ ਨੇ, ਉਸ ਵੇਲੇ ਦਾ ਵੇਰਵਾ ਦਲਜੋਤ ਸਿੰਘ ਢੀਂਡਸੇ ਦਾ ਕਵੀਸ਼ਰ ਜਥਾ ਆਪ ਜੀ ਦੀ ਖਿਦਮਤ ਦੇ ਵਿੱਚ ਹੈ, ਏਦਾਂ ਸੁਣੋ।
ਅਰਸ਼ ਫਰਸ਼ ਮੇਂ ਹੋ ਰਹੀ ਖੁਸ਼ੀ ਚ ਜੈ ਜੈਕਾਰ, ਆਜ਼ਾਦੀ ਦੇ ਦੇਵਤੇ ਜਨਮ ਲਿਆ ਜਾ ਧਾਰ।
ਜਾਤੀ ਘਟਾ ਜਨਮ ਦੀ ਛਾਈ, ਬੇੜੀ ਹਿੰਦ ਪਵਨ ਵਿੱਚ ਆਈ, ਮੱਚੀ ਘਰ ਘਰ ਵਿੱਚ ਦੁਹਾਈ, ਕੋਈ ਨਾ ਸੁਣੇ ਪੁਕਾਰਾਂ ਨੇ, ਚੜ੍ਹਿਆ ਚੰਨ ਪਟਨੇ ਵਿੱਚ ਸੋਹਣਾ, ਹੋਈਆਂ ਜੈ ਜੈਕਾਰਾਂ ਨੇ, ਚੜ੍ਹਿਆ ਚੰਨ ਪਟਨੇ ਵਿੱਚ ਸੋਹਣਾ, ਹੋਈਆਂ ਜੈ ਜੈਕਾਰਾਂ ਨੇ।
ਆਈ ਪੂਰਬ ਤੋਂ ਖੁਸ਼ਬੋਈ, ਜਗਮਗ ਸਾਰੇ ਜਗ ਵਿੱਚ ਹੋਈ, ਦੁਖੀਆਂ ਦੇ ਲਈ ਦੇਣ ਲੁਟੋਈ, ਡਿੱਗਿਆਂ ਤਾਈਂ ਉਠਾਉਣ ਲਈ। ਆਇਆ ਯੁਗ ਪਲਟਾਊ ਯੋਧਾ, ਗਲੋਂ ਗੁਲਾਮੀ ਲਾਹੁਣ ਲਈ। ਆਇਆ ਯੁਗ ਪਲਟਾਊ ਯੋਧਾ, ਗਲੋਂ ਗੁਲਾਮੀ ਲਾਹੁਣ ਲਈ।
ਨੈਣਾਂ ਵਿੱਚ ਇਲਾਹੀ ਮਸਤੀ, ਖਿੜ ਗਈ ਨਾਲ ਨੂਰ ਦੇ ਵਸਤੀ, ਕਰਕੇ ਪਾਕ ਮੁਕੱਦਸ ਹਸਤੀ, ਗਈਆਂ ਖਿੜ ਗੁਲਜ਼ਾਰਾਂ ਨੇ। ਚੜ੍ਹਿਆ ਚੰਨ ਪਟਨੇ ਵਿੱਚ ਸੋਹਣਾ, ਹੋਈਆਂ ਜੈ ਜੈਕਾਰਾਂ ਨੇ। ਚੜ੍ਹਿਆ ਚੰਨ ਪਟਨੇ ਵਿੱਚ ਸੋਹਣਾ, ਹੋਈਆਂ ਜੈ ਜੈਕਾਰਾਂ ਨੇ।
ਸੋਢੀ ਗੁਜਰੀ ਮਾਂ ਕੁੱਖ ਪਾਏ, ਜਿਸ ਨੂੰ ਭਾਗ ਪ੍ਰੀਤਮ ਲਾਏ, ਤੇਗ ਬਹਾਦਰ ਜੀ ਫਰਮਾਏ, ਆਏ ਜ਼ੁਲਮ ਮਿਟਾਉਣ ਲਈ। ਆਇਆ ਯੁਗ ਪਲਟਾਊ ਯੋਧਾ, ਗਲੋਂ ਗੁਲਾਮੀ ਲਾਹੁਣ ਲਈ। ਆਇਆ ਯੁਗ ਪਲਟਾਊ ਯੋਧਾ, ਗਲੋਂ ਗੁਲਾਮੀ ਲਾਹੁਣ ਲਈ।
ਰਹਿਮਤ ਰੂਪੀ ਤੱਕ ਖਜ਼ਾਨੇ, ਗੂੰਜੇ ਪਤਝੜ ਵਿੱਚ ਤਰਾਨੇ, ਆ ਗਏ ਲੱਖਾਂ ਪ੍ਰੇਮ ਦੀਵਾਨੇ, ਖਾਤਰ ਗੁਰੂ ਦੀਦਾਰਾਂ ਨੇ। ਚੜ੍ਹਿਆ ਚੰਨ ਪਟਨੇ ਵਿੱਚ ਸੋਹਣਾ, ਹੋਈਆਂ ਜੈ ਜੈਕਾਰਾਂ ਨੇ। ਚੜ੍ਹਿਆ ਚੰਨ ਪਟਨੇ ਵਿੱਚ ਸੋਹਣਾ, ਹੋਈਆਂ ਜੈ ਜੈਕਾਰਾਂ ਨੇ।
ਮਾਨੋ ਅਰਸ਼ੋਂ ਅੰਮ੍ਰਿਤ ਵਰਦਾ, ਸਾਰਾ ਜੱਗ ਪਿਆ ਸਿਜਦਾ ਕਰਦਾ, ਆਗੇ ਵਾਰ ਹਿੰਦ ਦੇ ਕਰਦਾ, ਜਾਂਦੀ ਲਾਜ ਬਚਾਉਣ ਲਈ। ਆਇਆ ਯੁਗ ਪਲਟਾਊ ਯੋਧਾ, ਗਲੋਂ ਗੁਲਾਮੀ ਲਾਹੁਣ ਲਈ। ਆਇਆ ਯੁਗ ਪਲਟਾਊ ਯੋਧਾ, ਗਲੋਂ ਗੁਲਾਮੀ ਲਾਹੁਣ ਲਈ।
ਮੁਖ ਤੇ ਤੱਕ ਕੇ ਜਾਹੋ ਜਲਾਲ, ਕੋਈ ਝੱਲ ਸਕੇ ਨਾ ਚਾਲ, ਸਹਿਮੇ ਪਾਪੀ ਦੁਸ਼ਟ ਚੰਡਾਲ, ਮੰਨੀਆਂ ਜਬਰਨ ਹਾਰਾਂ ਨੇ। ਚੜ੍ਹਿਆ ਚੰਨ ਪਟਨੇ ਵਿੱਚ ਸੋਹਣਾ, ਹੋਈਆਂ ਜੈ ਜੈਕਾਰਾਂ ਨੇ। ਚੜ੍ਹਿਆ ਚੰਨ ਪਟਨੇ ਵਿੱਚ ਸੋਹਣਾ, ਹੋਈਆਂ ਜੈ ਜੈਕਾਰਾਂ ਨੇ।
ਨੂਰੀ ਚਿਹਰਾ ਟਲਕਾਂ ਮਾਰੇ, ਕਿਹੜਾ ਗੁਰ ਦਾ ਤੇਜ ਸਾਰੇ, ਲੱਖਾਂ ਸੂਰਜ ਚੰਨ ਸਿਤਾਰੇ, ਚੁੱਕ ਕੇ ਦਰਸ਼ਨ ਪਾਉਣ ਲਈ। ਆਇਆ ਯੁਗ ਪਲਟਾਊ ਯੋਧਾ, ਗਲੋਂ ਗੁਲਾਮੀ ਲਾਹੁਣ ਲਈ। ਆਇਆ ਯੁਗ ਪਲਟਾਊ ਯੋਧਾ, ਗਲੋਂ ਗੁਲਾਮੀ ਲਾਹੁਣ ਲਈ।
ਹਿੰਦੂ ਮੋਮਨ ਤੇ ਸਿੱਖ ਪੌਣੇ, ਕਰਨ ਪਤੰਗਿਆਂ ਵਾਂਗੂ ਦੌਰੇ, ਕਹਿੰਦੇ ਕਾਜ ਅਸਾਂ ਦੇ ਸੋਹਣੇ, ਲਈਆਂ ਬਦਲ ਨੁਹਾਰਾਂ ਨੇ। ਚੜ੍ਹਿਆ ਚੰਨ ਪਟਨੇ ਵਿੱਚ ਸੋਹਣਾ, ਹੋਈਆਂ ਜੈ ਜੈਕਾਰਾਂ ਨੇ। ਚੜ੍ਹਿਆ ਚੰਨ ਪਟਨੇ ਵਿੱਚ ਸੋਹਣਾ, ਹੋਈਆਂ ਜੈ ਜੈਕਾਰਾਂ ਨੇ।
ਬਣ ਕੇ ਦੀਨ ਦੁਖੀ ਦੇ ਵਾਲੀ, ਆਏ ਹਿੰਦ ਬਾਗ ਦੇ ਮਾਲੀ, ਕਰਕੇ ਦੁਖੀਆਂ ਦੀ ਰਖਵਾਲੀ, ਬੇੜਾ ਬੰਨੇ ਲਾਉਣ ਲਈ। ਆਇਆ ਯੁਗ ਪਲਟਾਊ ਯੋਧਾ, ਗਲੋਂ ਗੁਲਾਮੀ ਲਾਹੁਣ ਲਈ। ਆਇਆ ਯੁੱਗ ਪਲਟਾਊ ਯੋਧਾ, ਗਲੋਂ ਗੁਲਾਮੀ ਲਾਹੁਣ ਲਈ।
ਆਏ ਸੰਤਾਂ ਤਾਈਂ ਉਬਾਰਨ, ਪਾਪੀ ਦੁਸ਼ਟਾਂ ਤਾਈਂ ਸੰਘਾਰਨ, ਡੁੱਬਦੀ ਨਈਆ ਧਰਮੀ ਤਾਰਨ, ਮੇਟਣ ਮਜ਼ਹਬ ਕਾਰਾਂ ਨੇ। ਚੜ੍ਹਿਆ ਚੰਨ ਪਟਨੇ ਵਿੱਚ ਸੋਹਣਾ, ਹੋਈਆਂ ਜੈ ਜੈਕਾਰਾਂ ਨੇ। ਚੜ੍ਹਿਆ ਚੰਨ ਪਟਨੇ ਵਿੱਚ ਸੋਹਣਾ, ਹੋਈਆਂ ਜੈ ਜੈਕਾਰਾਂ ਨੇ।
ਗਾਜੀ ਨਾਨਕੀ ਸਦਕੇ ਜਾਵੇ, ਮੋਹਰਾਂ ਵੰਡਦੀ ਖੁਸ਼ੀ ਮਨਾਵੇ, ਗੁਰਮੁਖ ਹਰ ਕੋਈ ਖੁਸ਼ ਹੋ ਗਾਵੇ, ਚਾਹੁੰਦਾ ਸੇਵ ਕਰਾਉਣ ਲਈ।
ਆਇਆ ਯੁੱਗ ਪਲਟਾਊ ਯੋਧਾ,
ਗਲੋਂ ਗੁਲਾਮੀ ਲਾਹੁਣ ਲਈ। ਆਇਆ ਯੁੱਗ ਪਲਟਾਊ ਯੋਧਾ, ਗਲੋਂ ਗੁਲਾਮੀ ਲਾਹੁਣ ਲਈ।
ਆਇਆ ਯੁੱਗ ਪਲਟਾਊ ਯੋਧਾ, ਗਲੋਂ ਗੁਲਾਮੀ ਲਾਹੁਣ ਲਈ। ਸਤਿਗੁਰੂ ਮਹਾਰਾਜ ਜੀ ਦਾ ਪਟਨੇ ਦੇ ਵਿੱਚ ਜਨਮ ਹੋਇਆ। ਜਨਮ ਹੋਇਆ ਪਟਨੇ ਸਾਹਿਬ ਵਿੱਚ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਵੇਲੇ ਸਾਰੇ ਲੋਕਾਂ ਨੇ ਖੁਸ਼ੀਆਂ ਮਨਾਈਆਂ ਨੇ। ਤੇ ਇਤਿਹਾਸਕਾਰਾਂ ਦੇ ਲਿਖਤ ਦੇ ਮੁਤਾਬਕ ਦੂਜੇ ਪਾਸੇ ਇੱਕ ਮੁਸਲਮਾਨ ਸਾਈਂ, ਮੁਸਲਮਾਨ ਫਕੀਰ ਸੈਯਦ ਭੀਖਣ ਸ਼ਾਹ, ਜਿਹੜਾ ਠਸਕੇ ਪਿੰਡ ਦਾ ਰਹਿਣ ਵਾਲਾ, ਜਿਹੜਾ ਹਰਿਆਣੇ ਦੇ ਵਿੱਚ, ਇਤਿਹਾਸਕਾਰਾਂ ਦੇ ਲਿਖਤ ਦੇ ਮੁਤਾਬਕ ਇਹ ਪਿੰਡ ਜਿਹੜਾ ਠਸਕਾ ਹਰਿਆਣੇ ਦੇ ਵਿੱਚ ਆ। ਤੇ ਸਤਿਗੁਰੂ ਮਹਾਰਾਜ ਜਦੋਂ ਜਨਮ ਹੋਇਆ ਤੇ ਜਿਹੜੇ ਮੁਸਲਮਾਨ ਨੇ ਇਹ ਲਹਿੰਦੇ ਵਾਲੇ ਪਾਸੇ ਨੂੰ ਨਮਾਜ਼ ਪੜ੍ਹਦੇ ਨੇ, ਇਹ ਲਹਿੰਦੇ ਵਾਲੇ ਪਾਸੇ ਨੂੰ ਨਮਾਜ਼ ਪੜ੍ਹਦੇ ਨੇ। ਉਸ ਦਿਨ ਜਿੱਦਣ ਸਤਿਗੁਰੂ ਮਹਾਰਾਜ ਜੀ ਦਾ ਜਨਮ ਹੋਇਆ, ਉਸ ਦਿਨ ਇਹਨੂੰ ਕੁਛ ਮਹਿਸੂਸ ਹੋਇਆ, ਕੁਛ ਇਹਨੂੰ ਆਵਾਜ਼ਾਂ ਆਈਆਂ, ਇਹ ਚੜ੍ਹਦੇ ਵਾਲੇ ਪਾਸੇ ਨੂੰ ਨਮਾਜ਼ ਪੜ੍ਹਦਾ ਆ ਉਧਰ। ਤੇ ਇਹਦੇ ਨਾਲ ਦੇ ਚੇਲੇ ਆਖਦੇ ਨੇ, ਸ਼ਾਗਿਰਦ ਆਖਦੇ ਨੇ, ਕਹਿੰਦੇ ਨੇ, ਸਾਈਂ ਜੀ, ਆਪ ਜੀ ਕੀ ਕਰ ਬੈਠੇ ਜੋ, ਭੁੱਲ ਹੋ ਚੁੱਕੀ ਆਪ ਜੀ ਤੋਂ। ਆਪਾਂ ਨਮਾਜ਼, ਕਹਿੰਦਾ, ਲਹਿੰਦੇ ਵਾਲੇ ਪਾਸੇ ਨੂੰ ਪੜ੍ਹਦੇ ਆ ਤੇ ਆਪ ਜੀ ਚੜ੍ਹਦੇ ਵਾਲੇ ਪਾਸੇ ਨੂੰ ਕਿਉਂ ਪੜ੍ਹਦੇ ਹੋ? ਤੇ ਉਸ ਵੇਲੇ ਸੈਯਦ ਭੀਖਣ ਸ਼ਾਹ ਆਖਦਾ ਆ, ਕਹਿੰਦਾ ਆ ਕਿ ਹੁਣ ਅੱਜ ਦੇ ਦਿਨ ਮੈਨੂੰ ਕੋਈ ਰੱਬੀ ਜੋਤ ਪ੍ਰਗਟ ਹੋਈ ਆ, ਮੈਨੂੰ ਚੜ੍ਹਦੇ ਵਾਲੇ ਪਾਸੇ ਨੂੰ ਜਾਪਦਾ ਕੋਈ ਰੱਬੀ ਰੂਪ, ਕੋਈ ਰੱਬੀ ਜੋਤ ਪ੍ਰਗਟ ਹੋਈ, ਇਸ ਕਰਕੇ ਮੈਂ ਚੜ੍ਹਦੇ ਵਾਲੇ ਪਾਸੇ ਨੂੰ ਨਮਾਜ਼ ਪੜ੍ਹੀ। ਹੁਣ ਆਪਣੇ ਚੇਲਿਆਂ ਨੂੰ ਜਿਹੜਾ ਸੈਯਦ ਭੀਖਣ ਸ਼ਾਹ ਆਪਣੇ ਚੇਲਿਆਂ ਨੂੰ ਜਿਵੇਂ ਸਮਝਾ ਰਿਹਾ ਆ, ਤੀਰਥ ਕਵੀਸ਼ਰ ਆਪ ਜੀ ਦੀ ਖਿਦਮਤ ਦੇ ਵਿੱਚ ਹੇ ਐਦਾਂ ਪਿਆ।
ਡੰਡੌਤ ਬੰਦਨ ਇਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਭੀਖਣ ਸ਼ਾਹ ਨੇ ਵਜ਼ੂ ਸਾਜ ਕੇ ਸੁਬਹ ਨਮਾਜ਼ ਗੁਜ਼ਾਰੀ, ਚੜ੍ਹਦੇ ਵੱਲ ਨੂੰ ਸਿਜਦਾ ਕੀਤਾ, ਬਾਤ ਸਮਝ ਕੇ, ਬਾਤ ਸਮਝ ਕੇ, ਬਾਤ ਸਮਝ ਕੇ ਸਾਰੀ।
ਪੁੱਛੀ ਜਦੋਂ ਹਕੀਕਤ ਚੇਲਿਆ, ਭੀਖਮ ਸ਼ਾਹ ਫਰਮਾਇਆ,
ਜਿਸ ਨਿੱਤ ਨਮਾਜ਼ ਪੜ੍ਹੀ ਦੀ,
ਉਹ ਪਟਨੇ ਵਿੱਚ, ਉਹ ਪਟਨੇ ਵਿੱਚ, ਉਹ ਪਟਨੇ ਵਿੱਚ ਆਇਆ।
ਭੀਖਨ ਸ਼ਾਹ ਨੇ ਉਜੂ ਸਾਜ ਕੇ ਸੁਬਹ ਨਮਾਜ਼ ਗੁਜ਼ਾਰੀ, ਚੜ੍ਹਦੇ ਵੱਲ ਨੂੰ ਸਿਜਦਾ ਕੀਤਾ, ਬਾਤ ਸਮਝ ਕੇ ਸਾਰੀ।
ਪੁੱਛੀ ਜਦੋਂ ਹਕੀਕਤ ਚੇਲਿਆ, ਭੀਖਮ ਸ਼ਾਹ ਫਰਮਾਇਆ,
ਜਿਸ ਦੀ ਨਿੱਤ ਨਮਾਜ਼ ਪੜ੍ਹੀ ਦੀ,
ਉਹ ਪਟਨੇ ਵਿੱਚ ਆਇਆ।
ਇਕੱਠਾ ਹੋ ਕੇ ਚੌਂ ਜੁਗਾਂ ਦਾ ਪਟਨੇ ਆਇਆ ਚਾਨਣ, ਕਾਮੇ ਤਾਈਂ ਉਭਾਰਨ ਆਇਆ, ਜਾਬਰ ਤਾਈਂ, ਜਾਬਰ ਤਾਈਂ ਆਨਣ।
ਇੱਜ਼ਤ ਦੀ ਨਾ ਹੋਊ ਬੇਇੱਜ਼ਤੀ।